ਗਿਆਰਾਂ ਦਸ ਹੋਇਆ।
ਸਰ, ਕੀ ਹੈਗਾ ਡਰੋਨ ਐਕਟੀਵਿਟੀਜ਼ ਦਾ?
ਅ, ਜੀ, ਇਸ ਤਰ੍ਹਾਂ ਹੈ ਕਿ ਸੋਲਾਂ ਤਰੀਕ ਨੂੰ ਅ, ਜਿਹੜੀ ਆ ਅਖਵਾੜਾ ਪਿੰਡ ਆ, ਇਹ ਬਾਰਡਰ ਤੋਂ ਤਕਰੀਬਨ ਢਾਈ ਕਿਲੋਮੀਟਰ ਦੀ ਦੂਰੀ ਤੇ ਆ ਤੇ ਇਸ ਬਾਰਡਰ ਸਾਈਡ ਤੇ ਡਰੋਨ ਐਕਟੀਵਿਟੀ ਹੋਈ ਸੀ, ਜਿਹੜਾ ਜਿਹੜਾ ਕਿ ਪਾਕਿਸਤਾਨ ਸਾਈਡ ਤੋਂ ਡਰੋਨ ਹੈਗਾ ਆ, ਉਹ ਨਾਰਕੋਟਿਕਸ ਦੀ ਇੱਕ ਛੋਟੀ ਖੇਪ ਆ ਔਰ ਡਰੋਨ ਵੀ ਨੈਨੋ ਡਰੋਨਸ ਹੈਗੇ ਆ, ਜਿਹੜੇ ਛੋਟੇ ਕਿਸਮ ਦੇ ਡਰੋਨਸ ਆ। ਉਹਨਾਂ ਨੇ ਇੱਕ ਅ, ਅੱਧਾ ਕਿਲੋ ਜਿਹੜਾ ਹੈਗਾ ਆ ਅ, ਪੰਜ ਸੌ ਪੰਜ ਸੌ ਚਾਲੀ ਗ੍ਰਾਮ ਜਿਹੜੀ ਹੈਰੋਇਨ ਦੀ ਡ੍ਰੌਪਿੰਗ ਕੀਤੀ ਸੀ ਔਰ ਉਸ ਤੋਂ ਬਾਅਦ ਕੱਲ ਫਿਰ ਜਿਹੜੇ ਹੈਗੇ ਆ ਉਸ ਏਰੀਏ ਦੀ ਇੰਟੈਂਸਿਵ ਸਰਚ ਕੀਤੀ ਜਾ ਰਹੀ ਸੀ ਪੰਜਾਬ ਪੁਲਿਸ ਦੇ ਸਾਡੀਆਂ ਟੀਮਸ ਵੱਲੋਂ ਤੇ ਬੀਐਸਐਫ ਨਾਲ ਸਾਂਝੀ ਸਰਚ ਆਪਰੇਸ਼ਨ ਸੀ। ਉਸ ਲੋਕੇਸ਼ਨ ਦੇ ਨੇੜੇ ਤੇੜਿਓਂ ਇੱਕ ਕਿਲੋ ਜਿਹੜੇ ਅੱਸੀ ਗ੍ਰਾਮ ਹੋਰ ਹੈਰੋਇਨ ਦੇ ਜਿਹੜੀ ਸਾਨੂੰ ਦੋ ਪੈਕੇਟ ਮਿਲੇ ਆ, ਮਤਲਬ ਕਿ ਪੰਜ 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 ਸੌ ਗ੍ਰਾਮ ਦੇ ਦੋ ਪੈਕੇਟ ਨੇ। ਇਹ ਵੀ ਉਹਦਾ ਹਿੱਸਾ ਹੀ ਅਸੀਂ ਸਮਝ ਰਹੇ ਹਾਂ ਕਿ ਉਹਦਾ ਹਿੱਸਾ ਹੀ ਹੈ। ਅਹ ਦੇਖੋ, ਜਿਹੜੀ ਇਹ ਡਰੋਨ ਦੀ ਡ੍ਰੌਪਿੰਗ ਹੈ ਹੈਰੋਇਨ ਦੀ, ਇਹ ਪਹਿਲਾਂ ਇੱਕ ਡਰੋਨ ਜਿਹੜਾ ਹੈਗਾ ਸਾਨੂੰ ਰਿਕਵਰ ਹੋਇਆ ਸੀਗਾ, ਉਹ ਅਹ, ਜਿਹੜਾ ਹੈਗਾ ਆ ਉਹ ਕਿਸੇ ਕਾਰਨ ਕਰਕੇ ਕ੍ਰੈਸ਼ ਹੋ ਗਿਆ ਸੀ। ਕ੍ਰੈਸ਼ ਡਰੋਨ ਨੂੰ ਸਾਨੂੰ ਰਿਕਵਰ ਹੋ ਚੁੱਕਾ ਆ ਔਰ ਸਾਡੇ ਡਰੋਨ ਰਿਕਵਰ ਹੋਣ ਤੋਂ ਬਾਅਦ ਸਾਡੇ ਕੋਲ ਕਾਫੀ ਮਹੱਤਵਪੂਰਨ ਸੂਚਨਾਵਾਂ ਜਿਹੜੀਆਂ ਸਾਡੇ ਹੱਥ ਇਨਵੈਸਟੀਗੇਸ਼ਨ 'ਚ ਲੱਗੀਆਂ। ਹੁਣ ਇਹ ਜਿਹੜੀ ਰਿਕਵਰੀ ਦੋ ਵਾਰੀ ਹੋਈ ਆ, ਇਹ ਉਸ ਏਰੀਏ ਦੇ ਵਿੱਚ ਜਿਹੜੀ ਪੁਲਿਸ ਦੀ, ਸਾਡੇ ਜਿਹੜੀਆਂ ਕਮਾਂਡੋ ਟੀਮਸ ਹੈਗੀਆਂ ਤੇ ਬੀਐਸਐਫ ਦੀ ਅਹ, ਜ਼ਿਆਦਾ ਸਖਤੀ ਕਾਰਨ, ਕਿਉਂਕਿ ਉਸ ਏਰੀਆ ਨੂੰ ਡੋਮੀਨੇਟ ਕੀਤਾ ਹੋਇਆ ਦਿਨ ਦੇ ਰਾਤ ਟਾਈਮ ਵੀ ਤੇ ਰਾਤ ਨੂੰ ਤਾਂ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਆ। ਤਾਂ ਮੈਂ ਸਮਝਦਾ ਕਿ ਜਿਹੜੀ ਡਰੋਨ ਰਾਹੀਂ ਡ੍ਰੌਪਿੰਗ ਕੀਤੀ ਗਈ ਆ, ਡ੍ਰੌਪਿੰਗ ਨੂੰ ਦਾ ਰਿਸੀਵਰ ਵੀ ਕੋਈ ਨਾ ਕੋਈ ਹੋਣਾ ਚਾਹੀਦਾ। ਉਹ ਰਿਸੀਵਰ ਜਿਹੜਾ ਹੈਗਾ ਉਹ ਲੈਣ ਵਾਸਤੇ ਨਹੀਂ ਆ ਰਿਹਾ, ਕਿਉਂਕਿ ਸ਼ਾਇਦ ਇਸ ਡਰ ਤੋਂ ਕਿ ਉੱਥੇ ਉਹ ਆਏਗਾ ਤਾਂ ਪਕੜਾ ਜਾਏਗਾ। ਸੋ ਇਹ ਜਿਹੜੀ ਡਰੋਨ ਡ੍ਰੌਪਿੰਗ ਆ ਇਹ ਹੋਈ ਆ, ਉਸ ਤੋਂ ਬਾਅਦ ਜਿਹੜੀ ਹੈਗੀ ਆ ਇਹ ਇਹਦੀ ਰਿਕਵਰੀ ਹੋ ਚੁੱਕੀ ਆ ਤੇ ਅਸੀਂ ਜਿਹੜਾ ਇੱਥੋਂ ਰਿਸੀਵਰ ਹੈਗਾ, ਇੰਡੀਅਨ ਸਾਈਡ ਤੋਂ ਜਿਹੜਾ ਰਿਸੀਵਰ ਆ, ਜਿਹੜੀ ਕਿ ਇਹ ਹੈਰੋਇਨ ਦੀ ਰਿਸੀਵਿੰਗ ਲੈ ਰਿਹਾ, ਉਹਦੇ ਅਸੀਂ ਅਹ, ਕਾਫੀ ਉਹਦੇ ਨਜ਼ਦੀਕ ਜਿਹੜੇ ਹੈਗੇ ਸਾਡੀਆਂ ਟੀਮਸ ਜਿਹੜੀਆਂ ਪਹੁੰਚ ਚੁੱਕੀਆਂ ਔਰ ਜਲਦੀ ਉਹ ਸਾਡੀ ਗ੍ਰਿਫਤ ਵਿੱਚ ਹੋਏਗਾ ਔਰ ਉਹਨੂੰ ਅਸੀਂ ਅਹ, ਜਿਹੜਾ ਹੈਗਾ ਆ ਇੱਕ ਅ, ਨਮੂਨੇ ਦਾ ਜਿਹੜਾ ਹੈਗਾ ਆ, ਉਸ ਨੂੰ ਇਸ ਕੇਸ ਦੇ ਵਿੱਚ ਕਾਨੂੰਨ ਮੁਤਾਬਕ ਜਿਹੜੀ ਸਜ਼ਾ ਦਿਵਾਵਾਂਗੇ।
ਸਰ, ਕੋਈ ਇੰਟਰਨੈਸ਼ਨਲ ਕਾਲ ਕਾਲ ਜਾਂ ਕੋਈ ਪ੍ਰਿੰਟਸ ਮਿਲੇ ਹੈਗੇ, ਨੈਟਵਰਕ ਪ੍ਰਿੰਟਸ ਕੁਝ?
ਜੀ, ਇਸ ਤਰ੍ਹਾਂ ਇਨਵੈਸਟੀਗੇਸ਼ਨ ਦੇ ਜਿਹੜੇ ਇਹ ਮਹੱਤਵਪੂਰਨ ਤੇ ਸੀਕ੍ਰੀਟ ਹਿੱਸੇ ਹੁੰਦੇ, ਉਹਨਾਂ ਨੂੰ ਅਸੀਂ ਐਕਸਪਲੋਰ ਨਹੀਂ ਕਰ ਸਕਦੇ ਕਿ ਸਾਡੇ ਕੋਲ ਕਿਸ ਤਰ੍ਹਾਂ ਦੀਆਂ ਸੂਚਨਾਵਾਂ ਨੇ, ਪਰ ਸਾਡੇ ਕੋਲ ਕਾਫੀ ਮਹੱਤਵਪੂਰਨ ਤੇ ਇੰਪੋਰਟੈਂਟ ਤੇ ਨੇੜੇ ਲੱਗਣ ਵਾਲੀਆਂ ਕਾਫੀ ਸਾਰੀਆਂ ਸੂਚਨਾਵਾਂ ਇਕੱਤਰ ਹੋ ਚੁੱਕੀਆਂ।
ਇੱਕ ਸਾਬਕਾ ਸਰ ਐਮਐਲਏ ਨੇ ਕੱਲ ਪਰਸੋਂ ਇਹ ਸਟੇਟਮੈਂਟ ਦਿੱਤੀ ਆ ਵੀ ਉੱਥੇ ਕੁਝ ਜਿਹੜੇ ਮਾਈਨਿੰਗ ਦੀਆਂ ਅ, ਗੱਡੀਆਂ ਆਉਂਦੀਆਂ, ਉਹਨਾਂ ਦੇ ਵਿੱਚ ਵੀ ਕੁਝ ਸੋਰਸ ਆ ਸਕਦੇ ਆ ਜਿਹੜੇ ਇਹ ਕੈਰੀਅਰਸ, ਤੇ ਇਸ ਤਰ੍ਹਾਂ ਦਾ ਵੀ ਉਹ ਇਹਦੇ ਲਈ ਵੀ ਕੋਈ ਚੈੱਕ ਹੈ?
ਉਸ ਏਰੀਆ 'ਚ ਅਸੀਂ ਵੈਸੇ ਹਰੇਕ ਜਿਹੜਾ ਉਸ ਬਾਹਰਲੇ ਏਰੀਆ ਦਾ ਆ ਰਿਹਾ ਨਾ, ਲੋਕਲਸ ਦਾ, ਦੇਖੋ ਪਿੰਡਾਂ ਦੀ ਰੂਪਰੇਖਾ ਇਦਾਂ ਦੀ ਕਿ ਉੱਥੇ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਬਹੁਤ ਸਟਰੋਂਗ ਆ ਔਰ ਲੋਕ ਬੜੇ ਅਲਰਟ ਆ। ਜਿੱਦਣ ਪਹਿਲੇ ਦਿਨ ਵੀ ਡਰੋਨ ਆਇਆ ਤੇ ਲੋਕਾਂ ਨੇ ਸਾਈਟਿੰਗ ਕਰ ਦਿੱਤੀ ਸੀਗੀ ਔਰ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰਤਾ ਸੀ। ਉਸ ਏਰੀਆ 'ਚ ਵੈਸੇ ਵੀ ਕੋਈ ਬਾਹਰੋਂ ਆਉਂਦਾ ਤੇ ਲ- ਉੱਥੇ ਦੀਆਂ ਸਾਡੀਆਂ ਲੋਕਲ ਜਿਹੜੀਆਂ ਹੈਗੀਆਂ ਵੀਡੀਸੀਜ਼ ਆ, ਸਾਨੂੰ ਇਮੀਡੀਏਟਲੀ ਦੱਸ ਦਿੰਦੀਆਂ ਕਿ ਸਾਡੇ ਏਰੀਆ 'ਚ ਬਾਹਰਲੇ ਬੰਦੇ ਦੀ ਪਹੁੰਚ ਹੋ ਰਹੀ ਆ। ਪਰ ਅਸੀਂ ਆਪਣੇ ਪੱਧਰ ਦੇ ਉੱਤੇ ਜਿਹੜੇ ਬਾਹਰੋਂ ਲੋਕ ਉਸ ਏਰੀਆ 'ਚ ਮੂਵਮੈਂਟ ਕਰ ਰਹੇ ਦਿਨ ਦੇ ਵਕਤ ਔਰ ਰਾਤ ਦੇ ਵਕਤ, ਉਹਨਾਂ ਨਾਲ ਅਸੀਂ ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਕਿੱਥੋਂ, ਕਿਸ ਮਕਸਦ ਲਈ, ਕਿਉਂ ਇਸ ਏਰੀਆ 'ਚ ਆਇਆ ਹੋਇਆ।
ਉਧਰ ਦੇ ਜਿਹੜੇ ਪਿੰਡ ਨੇ, ਅਖਵਾੜਾ ਜਾਂ ਲਾਗੇ ਤੱਕ ਆ, ਉਹ ਅਲੈਜ ਕਰ ਰਹੇ ਨੇ ਵੀ ਰਾਤ ਸਮੇਂ ਮਾਈਨਿੰਗ ਚੋਰੀ ਛਿਪੇ ਕਰਦੇ ਨੇ। ਇਹਨੂੰ ਚੈੱਕ ਕਰਨ ਦੇ ਲਈ ਆਪਣਾ ਪੁਲਿਸ ਦਾ ਕੀ ਨੈਟਵਰਕ?
ਦੇਖੋ, ਪ੍ਰਾਇਮਰਲੀ ਡਿਊਟੀ ਤਾਂ ਹੈਗੀ ਮਾਈਨਿੰਗ ਡਿਪਾਰਟਮੈਂਟ ਦੀ, ਪਰ ਅਸੀਂ ਕਿਉਂਕਿ ਇਨਫੋਰਸ ਕਰਦੇ ਆ, ਉਹਨਾਂ ਨਾਲ ਮਿਲ ਕੇ ਇਨਫੋਰਸ ਕਰਦੇ ਆ, ਅਸੀਂ ਵੀ ਉਹਨਾਂ ਨੂੰ ਚੈੱਕ ਕਰਾਂਗੇ। ਇਸ ਬਾਰੇ ਮਾਈਨਿੰਗ ਡਿਪਾਰਟਮੈਂਟ ਨੂੰ ਅਸੀਂ ਜਿਹੜਾ ਰਾਵੀ ਕੈਚਮੈਂਟ ਏਰੀਆ, ਉਹਦੇ ਨਾਲ ਨਾਲ ਜਿੱਥੇ ਵੀ ਇਲੀਗਲ ਮਾਈਨਿੰਗ ਆ, ਉਹਨਾਂ ਬਾਰੇ ਉਹਨਾਂ ਨੂੰ ਸੂਚਿਤ ਕਰ ਦਿੱਤਾ। ਬਾਕੀ ਅਸੀਂ ਆਪਣੇ ਪੱਧਰ ਤੇ ਸਖਤੀ ਨਾਲ ਕੋਈ ਸਪੈਸ਼ਲ ਆਪਰੇਸ਼ਨ ਦੁਆਰਾ ਇਸ ਦੇ ਦਾ ਵੀ ਇੰਤਜ਼ਾਮ ਕਰਾਂਗੇ ਚੰਗੀ ਤਰ੍ਹਾਂ।
ड्रोन हो रही है सर, जो हेरोइन की एक्टिविटीज है, पहले बमियाल सेक्टर में या इस एरिया में नहीं थी, ये फर्स्ट टाइम ये बढ़ रही हैं कैसे?
ਜੀ,
और अपना सेकंड डिफेंस ऑफ लाइन भी है उसके बावजूद, और बी डी विलेज डिफेंस कमेटियाँ भी हैं, तो ये बढ़ रही है, क्या है इसका?
देखिए, जो ड्रोन एक्टिविटी है, that is flying activity, तो ऑन ग्राउंड तो हम पूरा इंतजाम करके रख सकते हैं। तो जो ड्रोन एक्टिविटी है उसका अ, अभी रिसेंटली में अ, तीन बार हुई है ड्रोन एक्टिविटी, तो हम हम लोग काफ़ी उसके नज़दीक हैं, वो क्रैक हो जाएगा, उसमें कोई ऐसी दिक्कत नहीं है कि वो क्रैक ना हो सके कि कौन मंगवा रहा है। बेसिकली रिसीवर तो कोई सेंड पर है ना। हाँ जी।